ਰਹਿਣ ਨੂੰ ਤੇ ਜੀ ਕਰਨ ਡਿਆ ਵਾ, ਪਰ ਤੁਹਾਨੂੰ ਵੀ ਪਤਾ ਆ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ। ਜੇ ਮੰਨ ਲਓ ਇੱਥੇ ਰਹਿ ਪਏ, ਫਿਰ ਕੋਈ ਗੱਲਬਾਤ ਹੋਊਗੀ, ਤੇ ਮੈਂ ਨਹੀਂ ਚਾਹੁੰਦੀ ਵੀ ਇੱਥੇ ਗੱਲਾਂ ਬਾਤਾਂ ਹੋਣ, ਕਿਉਂਕਿ ਜਦੋਂ ਇਹ ਘਰ ਖਰਾਬ ਹੋ ਜਾਂਦੇ ਆ ਨਾ, ਫਿਰ ਪੇਕੇ ਵੀ ਨਹੀਂ ਪੁੱਛਦੇ ਹੈਗੇ।
ਜੋਤ ਆ ਰੁਪਿੰਦਰ ਨੂੰ ਤੇ ਭੈਣ ਜੀ ਨੂੰ ਦੇ ਦੇ।
ਕੋਈ ਨਹੀਂ, ਰਹਿਣ। ਉਹ ਨਹੀਂ, ਥੋੜੇ ਹੀ ਆ। ਠੀਕ ਹੈ ਦੀਦੀ।
ਠੀਕ ਹੈ ਭਾਬੀ।
ਹੈਂ, ਖਿਆਲ ਰੱਖਿਓ ਆਪਣਾ। ਹੈ।
ਨਹੀਂ ਨਹੀਂ, ਧਿਆਨ ਹੀ ਮੈਂ ਰਹਿਣ ਦਿੰਦੇ ਦੱਸ।
ਉਹ ਨਹੀਂ ਨਹੀਂ, ਥੋੜੇ ਹੀ ਆ।
ਤੇ ਤੁਸੀਂ ਕਿੱਥੇ ਵੇਖ ਲਿਆ ਉਹਨੂੰ ਕੰਮ ਕਰਦੇ?
ਉਹ ਯਾਰ ਉਦਣ ਮੈਂ ਤੇ ਰਵਿੰਦਰ ਗਏ ਨਹੀਂ ਸ਼ਹਿਰ ਨੂੰ।
ਤੇ ਵਿੰਦਰ ਦੀ ਠੀਕ ਆ, ਆਪਾਂ ਇਦਾਂ ਕਰ ਲਈਏ ਤੇ ਉਹ ਪੰਜ ਕਿੱਲੇ ਉਹਦੇ ਨਾਂ ਕਰ ਦਿੰਨੇ ਆ।
ਹੂੰ। ਚਲੋ ਕੋਈ ਗੱਲ ਨਹੀਂ, ਤਾਂ ਕੀ ਦੇ ਦੋ, ਕਰ ਦੋ ਉਹਦੇ ਨਾਂ ਪੰਜ ਕਿੱਲੇ, ਪਰ ਆਪਾਂ ਵੀ ਅੱਗੇ ਵੀ ਉਹਦਾ ਡੇਢ ਦੋ ਕਿੱਲੇ ਵਾਹੁਣੀ ਡਏ ਉਹਦੇ। ਤੇ ਹੁਣ ਨਾਲੇ ਆਪਣੇ ਤਿੰਨਾਂ ਭਰਾਵਾਂ ਕੋਲ ਵਧੀਆ ਪੈਲੀ ਆ, ਨੌ ਨੌ ਦਸ ਦਸ ਕਿੱਲੇ ਸਾਡੇ ਕੋਲ ਹੈਗੀ ਆ, ਵਧੀਆ ਆਪਣਾ ਸਰਕਲ ਆ, ਹਰ ਇੱਕ ਸੌਖੇ ਘਰ ਬੈਠੇ ਆ ਆਪਾਂ। ਤੇ ਆਪਣਾ ਜੇ ਛੋਟਾ ਭਰਾ ਵਾ, ਚਲੋ ਉਹ ਵੀ ਪੰਜ ਕਿੱਲੇ ਉਹਦੇ ਨਾਂ ਹੋਣਗੇ। ਵਾਸ਼ਿੰਗ ਪੁਆਇੰਟ ਖੋਲ ਦੋ ਉਹਨੂੰ ਇੱਕ, ਤੇ ਜੇ ਕਿਤੇ ਵੇਖੋਗੇ ਥਾਂ ਕਿਤੇ ਹੋਰ ਵੀ ਮਿਲਦਾ ਨਾ ਉਹਦੇ ਲਾਗੇ, ਵਾਸ਼ਿੰਗ ਪੁਆਇੰਟ ਦੇ ਲਾਗੇ, ਤੇ ਉਹਨੂੰ ਉੱਥੇ ਵੇਖੋ ਵੀ ਉੱਥੇ ਦੀ ਕੋਠੀ ਵੀ ਬਣ ਜੇ ਜਿਹੜੀ।
ਤੇ ਵੇਖ ਲਿਓ ਆਪਣੇ ਹਿਸਾਬ ਨਾਲ।
ਮੈਂ ਤੇ ਇੱਕ ਗੱਲ ਸੋਚਣ ਡਿਆ ਵਾਂ ਵੀ ਆਪਾਂ ਇਦਾਂ ਕਰੀਏ, ਤੁਹਾਡੇ ਪਿੰਡ ਗੱਲ ਕਰੀਏ ਤੁਹਾਡੀ ਮੰਮੀ ਡੈਡੀ ਨਾਲ, ਤੇ ਚੱਲ ਜੇ ਤੁਸੀਂ ਉੱਥੇ ਥੋੜ੍ਹਾ ਚਿਰ ਰਹਿ ਲਓ ਤੇ ਮੈਂ ਜਾ ਕੇ ਕੰਮ ਕਰ ਆਊਂਗਾ।